ਤੁਸੀਂ ਆਪਣੀ ਗਰਜ਼ ਪਿੱਛੇ, ਆਪਣੀ ਕੰਪੀਟੀਸ਼ਨ ਪਿੱਛੇ ਤੁਸੀਂ ਇੱਕ ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਉਹਦਾ ਘਰ ਤੋੜਤਾ, ਉਸ ਗਮ 'ਚ ਉਹਦਾ ਪਿਓ ਮਰ ਗਿਆ, ਉਹਦੀ ਮਾਂ ਜਿਉਂਦੀ ਜੀ ਉੱਜੜ ਗਈ, ਵਿਧਵਾ ਹੋ ਗਈ, ਉਹਦੇ ਘਰ ਦੇ ਖੇਰੂ ਖੇਰੂ ਹੋ ਗਿਆ। ਉਹ ਇਕੱਲਾ ਬੰਦਾ ਜਿਹਨੇ ਇੰਨੀ ਮਿਹਨਤ ਕਰਕੇ ਆਪਣੇ ਦੇਸ਼ ਦਾ ਗੌਰਵ ਉੱਚਾ ਕਰਨਾ ਚਾਹਿਆ, ਉਹਨੂੰ ਤੁਸੀਂ ਸਾਰਿਆਂ ਨੇ ਇਕੱਠੇ ਕਰਕੇ ਰੋਲਤਾ। ਬੜਾ ਕੁਰਲਾਇਆ। ਮੇਰੀ ਮਾਂ ਮੈਨੂੰ ਸਾਰੀ ਸਾਰੀ ਰਾਤ ਸਿਰ ਗੁੱਦੀ ਰੱਖ ਕੇ ਮੈਨੂੰ ਵਰਾਉਂਦੀ ਹੁੰਦੀ ਸੀ। ਮੈਂ ਰੱਬ ਨੂੰ ਕਹਿੰਦਾ ਤੂੰ ਮੇਰੇ ਨਾਲ ਧੱਕਾ ਕੀਤਾ, ਕਿਉਂਕਿ ਮੈਂ ਬਹੁਤ ਚੰਗਾ ਸੀ। ਦੋਸਤ ਯਾਰ, ਮੇਰੇ ਨਾਲ ਦੇ ਖਿਡਾਰੀ, ਮੇਰੇ ਭਰਾ, ਜਿਨ੍ਹਾਂ ਨੂੰ ਮੈਂ ਆਪਣੀ ਜ਼ਿੰਦਗੀ ਤੋਂ ਵੱਧ ਕੇ ਪਿਆਰ ਕੀਤਾ, ਤਮਾਮ ਉਹ ਲੋਕ, ਉਹਨਾਂ ਨੇ Yograj Singh ਨੂੰ ਮਾਰਨ ਦੀ ਕਸਰ ਨਹੀਂ ਛੱਡੀ।
ਤਾਂ ਯੋਗ ਜੀ, ਫਿਲਮ ਦਾ ਜ਼ਿਕਰ ਕਰਿਆ ਹੈ Yograj Singh ਦੇ, ਇਹੋ ਜਿਹੀ ਕਿਹੜੀ ਲੋੜ ਪੈ ਗਈ ਸੀਗੀ ਕਿ ਛੇ ਸਾਲ ਦੇ, ਸੱਤ ਸਾਲ ਦੇ ਬੱਚੇ ਤੇ ਤੁਸੀਂ ਇੱਕਦਮ ਇੰਨੀ ਸਖਤੀ ਸ਼ੁਰੂ ਕਰਤੀ ਆਪਣੀਆਂ ਇੱਛਾਵਾਂ ਦੀ? ਪੰਜ ਹੂੰ
ਸਾਢੇ ਕੁ ਤਿੰਨ ਸਾਲ ਤੋਂ ਮੇਰੀ ਮਾਂ ਤਾਂ ਜੀ ਜਿਉਂਦੀ ਸੀ। ਮੈਂ ਇਹ ਬਲੀਵ ਕਰਦਾ ਕਿ ਰੱਬ ਨੇ ਇੱਕ ਪਿਓ ਬਣਾਇਆ, ਇੱਕ ਮਾਂ ਬਣਾਈ, ਉਹਨਾਂ ਦੀ ਮਾਂ ਦੀ ਕੁੱਖ ਚੋਂ ਬੱਚਾ ਪੈਦਾ ਹੋਇਆ। ਕਿਵੇਂ ਹੁੰਦਾ ਤੁਹਾਨੂੰ ਸਾਰਿਆਂ ਨੂੰ ਪਤਾ। ਰੱਬ ਨੇ ਡਿਊਟੀ ਲਾਈ ਬੰਦੇ ਦੀ, ਪਿਤਾ ਦੀ, ਵੀ ਆਹ ਜਾਨ ਮੇਰੀ ਹੈ, ਬ੍ਰਹਮੰਡ ਦੀ ਹੈ, ਸਾਰੀਆਂ ਚੀਜ਼ਾਂ ਨੇ ਰੱਬ ਦੀਆਂ, ਵੀ ਇਹਨੂੰ ਤੂੰ ਤਰਾਸ਼ਣਾ, ਤੇ ਜੇ ਮੈਂ ਉੱਪਰੋਂ ਲਿਖ ਕੇ ਸਾਰਾ ਕੁਝ ਭੇਜੂੰਗਾ ਤਾਂ ਫਿਰ ਮੈਨੂੰ ਜੰਗਲ 'ਚ ਸਿੱਟ ਦੂੰਗਾ, ਫਿਰ ਤੇਰੀ ਵੀ ਲੋੜ ਨਹੀਂ ਤੇ ਮਾਂ ਦੀ ਵੀ ਲੋੜ ਨਹੀਂ, ਮੈਨੂੰ ਕ੍ਰੀਏਟ ਕਰਨ ਦੀ ਲੋੜ ਨਹੀਂ ਸੀ। ਉਹ ਬਾਪ ਦਾ ਉਹਨੇ ਫਰਜ਼ ਬਣਾਇਆ ਕਿ ਇਸ ਬੇਟੇ ਨੂੰ ਤੂੰ ਵੀਹ ਸਾਲਾਂ ਦੇ ਵਿੱਚ ਵਿੱਚ ਕਿਸੇ ਮੁਕਾਮ ਤੇ ਪਹੁੰਚਾਉਣਾ, ਜਿਹੜਾ ਵੀ ਮੁਕਾਮ ਤੈਨੂੰ ਚੰਗਾ ਲੱਗਦਾ ਹੈ। ਫਿਰ ਬਾਅਦ ਚ ਨਾ ਕਹੀਂ ਵੀ ਮੇਰਾ ਬੱਚਾ ਵਿਗੜ ਗਿਆ ਜੀ, ਅਵਾਰਾ ਹੋ ਗਿਆ ਜੀ, ਨਸ਼ੇੜੀ ਹੋ ਗਿਆ ਜੀ। ਫਿਰ ਉਹ ਪਿਓ ਤੁਹਾਡੇ ਵਰਗੇ ਗਾਲਾਂ ਕੱਢਣ ਲੱਗ ਜਾਂਦੇ ਨੇ ਵੀ ਮੇਰਾ ਪੁੱਤ ਵਿਗੜ ਗਿਆ, ਮੇਰੀ ਧੀ ਵਿਗੜ ਗਈ, ਮੇਰਾ ਘਰ ਵਿਗੜ ਗਿਆ, ਮੇਰਾ ਘਰ ਟੁੱਟ ਗਿਆ। ਸੋ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਬਦਲੇ ਦੀ ਭਾਵਨਾ ਨਾ ਸਮਝਿਓ, ਇੱਕ ਗੈਰਤਮੰਦ ਇਨਸਾਨ ਦੀ ਭਾਵਨਾ ਸਮਝਿਓ। ਜੋ ਕੁਝ ਮੇਰੇ ਨਾਲ ਨੇ ਕੀਤਾ ਸਾਰਿਆਂ ਨੇ, ਉਹ ਤੁਹਾਨੂੰ ਪਤਾ ਹੀ ਹੈ, ਜੱਗ ਜ਼ਾਹਿਰ, ਆਪਾਂ ਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ।
ਜੀ।
ਇਹਨਾਂ ਲੋਕਾਂ ਨੇ ਜੋ ਕੁਝ ਮੇਰੇ ਨਾਲ ਕੀਤਾ, ਕੀ ਉਹ ਜਾਇਜ਼ ਸੀ? ਤੁਸੀਂ ਆਪਣੀ ਗਰਜ਼ ਪਿੱਛੇ, ਆਪਣੀ ਕੰਪੀਟੀਸ਼ਨ ਪਿੱਛੇ ਤੁਸੀਂ ਇੱਕ ਬੰਦੇ ਦੀ ਜ਼ਿੰਦਗੀ ਬਰਬਾਦ ਕਰਤੀ, ਉਹਦਾ ਘਰ ਤੋੜਤਾ, ਉਸ ਗਮ 'ਚ ਉਹਦਾ ਪਿਓ ਮਰ ਗਿਆ, ਉਹਦੀ ਮਾਂ ਜਿਉਂਦੀ ਜੀ ਉੱਜੜ ਗਈ, ਵਿਧਵਾ ਹੋ ਗਈ, ਉਹਦੇ ਘਰ ਦੇ ਖੇਰੂ ਖੇਰੂ ਹੋ ਗਿਆ। ਉਹ ਇਕੱਲਾ ਬੰਦਾ ਜਿਹਨੇ ਇੰਨੀ ਮਿਹਨਤ ਕਰਕੇ ਆਪਣੇ ਦੇਸ਼ ਦਾ ਗੌਰਵ ਉੱਚਾ ਕਰਨਾ ਚਾਹਿਆ, ਉਹਨੂੰ ਤੁਸੀਂ ਸਾਰਿਆਂ ਨੇ ਇਕੱਠੇ ਕਰਕੇ ਰੋਲਤਾ। ਕਈ ਵਾਰੀ ਜੰਗਲੀ ਕੁੱਤੇ ਇਕੱਠੇ ਹੋ ਕੇ ਸ਼ੇਰ ਦਾ ਸ਼ਿਕਾਰ ਵੀ ਕਰ ਲੈਂਦੇ ਨੇ, ਤੇ ਜੇ ਤਾਂ ਸ਼ੇਰ ਜਾਵੇ ਮਰ, ਫੇਰ ਤਾਂ ਕੋਈ ਗੱਲ ਨਹੀਂ, ਅਗਲਾ ਜਨਮ ਲੈ ਕੇ ਆਊਗਾ। ਤੇ ਜੇ ਉਹ ਜਿਉਂਦਾ ਰਹਿ ਜੇ ਨਾ ਕਿਤੇ ਜ਼ਖਮੀ, ਫਿਰ ਉਹ ਛੱਡਦਾ ਨਹੀਂ ਕਿਸੇ ਨੂੰ, ਵਿੱਚੋਂ ਪਾੜ ਦਿੰਦਾ ਹੈ। ਫਿਰ ਕੋਈ ਦੁਆ ਕਰਦਾ ਕਿ ਰੱਬਾ, ਮੈਂ ਬਦਲਾ ਲਵਾਂ ਕਿ ਤੂੰ ਲਵੇਂਗਾ? ਰੱਬ ਕਹਿੰਦਾ, ਪੁੱਤਰਾ, ਬਦਲਾ ਨਹੀਂ ਲੈਣਾ, ਮੇਰੇ ਤੇ ਛੱਡ ਦੇ। ਇੱਕ ਇੱਕ ਜੀ ਤੇਰੇ ਸਾਹਮਣੇ ਕੋੜ ਕੋੜ ਕੇ ਮਰਦਾ ਦਿਖਾਊਂਗਾ, ਤੂੰ ਮੁੰਡੇ ਨੂੰ ਤਿਆਰ ਕਰ, ਤੇਰੇ ਕਰਮਾਂ 'ਚ ਨਹੀਂ ਸੀ ਲਿਖਿਆ। ਮੈਂ ਬੜਾ ਰੋਇਆ, ਬੜਾ ਕੁਰਲਾਇਆ। ਮੇਰੀ ਮਾਂ ਮੈਨੂੰ ਸਾਰੀ ਸਾਰੀ ਰਾਤ ਸਿਰ ਗੁੱਦੀ ਰੱਖ ਕੇ ਮੈਨੂੰ ਬੁਲਾਉਂਦੀ ਹੁੰਦੀ ਸੀ। ਮੈਂ ਰੱਬ ਨੂੰ ਕਹਿੰਦਾ, ਤੂੰ ਮੈਨੂੰ ਧੱਕਾ ਕੀਤਾ, ਕਿਉਂਕਿ ਮੈਂ ਬਹੁਤ ਚੰਗਾ ਸੀ। ਸ਼ੜਯੰਤਰ ਰਚਿਆ ਉਹ ਤਮਾਮ ਲੋਕਾਂ ਨੇ ਜਿਨ੍ਹਾਂ ਦੀ ਲਿਸਟ ਤੁਹਾਡੇ ਕੋਲ ਵੀ ਹੈ ਤੇ ਮੇਰੇ ਕੋਲ ਵੀ ਹੈ, ਜਿਨ੍ਹਾਂ ਦਾ ਜ਼ਿਕਰ ਮੈਂ ਅੱਜ ਤੋਂ ਬਾਅਦ ਨਹੀਂ ਕਰਨਾ ਤੇ ਨਾ ਮੇਰੇ ਨਾਲ ਸਵਾਲ ਕਰਿਓ।
ਜੀ।
ਉਹ ਤਮਾਮ ਲੋਕ ਨੂੰ ਮੈਂ ਦੱਸਣਾ ਚਾਹੁੰਦਾ ਸੀ ਕਿ ਮੈਂ ਕੌਣ ਆ। ਅੱਜ ਉਹਨਾਂ ਚੋਂ ਦੋ ਬੰਦੇ ਪੀਜੀਆਈ ਹਸਪੀਟਲ ਦੇ ਵਿੱਚ, ਬੰਦਾ ਇੱਕ ਪਿਆ ਜਿਹਨੇ ਬਹੁਤ ਨੁਕਸਾਨ ਮੇਰਾ ਕੀਤਾ। ਉਹਦੀ ਇੱਕ ਕਿਡਨੀ ਤੇ ਕੈਂਸਰ ਆ, ਕਿਡਨੀ ਕੱਢਤੀ, ਦੂਜੀ ਤੇ ਕੈਂਸਰ ਹੋ ਗਿਆ, ਛਟਾਂਕ ਦਾ ਰਹਿ ਗਿਆ, ਅੱਜ ਕੱਲ੍ਹ ਉਹਦੀ ਮੌਤ ਹੋ ਜੂਗੀ। ਕਈ ਅੰਨੇ ਹੋ ਗਏ, ਕਈਆਂ ਦੀ ਯਾਦਾਸ਼ਤ ਭੁੱਲ ਗਈ, ਕਈ ਮਰ ਗਏ ਕੈਂਸਰ ਨਾਲ, ਬੱਚੇ ਵੀ ਮਰ ਗਏ, ਖਾਨਦਾਨ ਵੀ ਮਰ ਗਏ, ਪਰਿਵਾਰ ਉੱਜੜ ਗਏ, ਚਾਰ ਪੰਜ ਟੋਟਰੂ ਰਹਿ ਗਏ, ਮੇਰੇ ਸਾਹਮਣੇ ਗਏ, ਖਤਮ ਹੀ ਹੋ ਗਏ। ਇੱਕ ਵਾਰੀ ਮੈਨੂੰ ਕਹਿੰਦੇ ਮਰ ਗਏ, Yograj Singh ਮਾਫ ਕਰ ਦੇ। ਮੈਂ ਕਿਹਾ ਨਹੀਂ, ਮਾਫ ਸਿਰਫ ਉਹੀ ਕਰ ਸਕਦਾ ਹੈ। ਇਹ ਜਿੰਨੀ ਕੁ ਦਰਦ ਮੈਂ ਤੁਹਾਨੂੰ ਸੁਣਾਇਆ ਹੈ, ਇਹ ਦਰਦ ਕਦੇ ਤੁਸੀਂ ਮਹਿਸੂਸ ਕੀਤਾ ਨਹੀਂ? ਇਹ ਮੈਂ ਮਹਿਸੂਸ ਕੀਤਾ। ਮੈਂ ਉਹਨਾਂ ਤਮਾਮ ਦੋਸਤ, ਯਾਰ, ਮੇਰੇ ਨਾਲ ਦੇ ਖਿਡਾਰੀ, ਮੇਰੇ ਭਰਾ, ਜਿਨ੍ਹਾਂ ਨੂੰ ਮੈਂ ਆਪਣੀ ਜ਼ਿੰਦਗੀ ਤੋਂ ਵੱਧ ਕੇ ਪਿਆਰ ਕੀਤਾ, ਤਮਾਮ ਉਹ ਲੋਕ, ਉਹਨਾਂ ਨੇ Yograj Singh ਨੂੰ ਮਾਰਨ ਦੀ ਕਸਰ ਨਹੀਂ ਛੱਡੀ।